ਦੇਖਾਂ ਘਰੇ ਹੋਣੇ ਕਿ ਨਹੀਂ। ਲਾਡੀ, ਲਾਡੀ ਘਰੇ ਆ ਪੁੱਤ? ਲਖਵਿੰਦਰ, ਏ ਲਖਵਿੰਦਰ, ਦਰਵਾਜ਼ਾ ਤਾਂ ਅੰਦਰੋਂ ਲੱਗਿਆ ਹੋਇਆ, ਖੋਲਦੇ ਪਤਾ ਨਹੀਂ ਕਿਉਂ ਨਹੀਂ। ਲਖਵਿੰਦਰ!
ਹੈਂ? ਇਹ ਕੌਣ ਗੇਟ ਖੜਕਾਉਂਦਾ? ਮੈਨੂੰ ਲੱਗਦਾ ਭੂਆ ਦੀ ਆਵਾਜ਼ ਲੱਗਦੀ। ਲੈ, ਹੁਣ ਆ ਗਈ ਏ। ਉਹ ਵੀ 2 ਸਾਲ ਬਾਅਦ ਆਈ ਏ। ਨਾਲੇ ਆਪਣਾ ਹਿੱਸਾ ਲੈ ਗਈ ਏ, ਮੂਹਰੇ ਦੇ ਤੇ 5 ਕਿੱਲੇ ਲੈ ਗਈ ਦੱਸ। ਹੁਣ ਫੇਰ ਆ ਗਈ ਮੂੰਹ ਚੁੱਕ ਕੇ। ਚੱਲ, ਖੋਲਣਾ ਤੇ ਪੈਣਾ ਈ ਦਰਵਾਜ਼ਾ। ਆਉਂਦਾ ਤੇ ਭਤੀਜਾ, ਫੇਰ ਮੈਂ ਦੱਸਦੀ ਆ ਇਹਨਾਂ ਨੂੰ। ਕੌਣ ਏ? ਹਾਂ ਭੂਆ।
ਹਾਂ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਮੈਂ ਦਰਵਾਜ਼ਾ ਕੱਦੀ ਲੱਗੀ ਹੋਈ ਆ।
ਅੱਛਾ, ਉਹ ਪਤਾ ਨਹੀਂ ਲੱਗਿਆ, ਮੈਂ ਸੁੱਤੀ ਹਾਂ।
ਅੱਛਾ।
ਹੋਰ ਭੂਆ, ਚਾਹ ਬਣਾਵਾਂ ਕਿ ਰੋਟੀ ਖਾਏਂਗੀ ਪਹਿਲਾਂ?
ਕੋਈ ਨਾ, ਪੀ ਲੈਨੇ, ਮੈਂ ਲਾਡੀ ਨੂੰ ਮਿਲਣਾ ਪਹਿਲਾਂ ਪੁੱਤ, ਮੈਨੂੰ ਬਹੁਤ ਜ਼ਰੂਰੀ ਕੰਮ ਹੈ ਲਾਡੀ ਤੱਕ।
ਕਿਉਂ, ਹੁਣ ਕੀ? ਆ ਗਏ ਨੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਬੱਚੇ?
ਹਾਂ, ਹਾਂ, ਤੂੰ ਸੁਣਾ।
ਹਾਂ, ਮੈਂ ਵੀ ਠੀਕ ਆ। ਹਾਂ, ਮੈਨੂੰ ਤੇਰੇ ਤੱਕ ਬਹੁਤ ਜ਼ਰੂਰੀ ਕੰਮ ਤਾ ਪੁੱਤ, ਮੈਂ ਤਾਂ ਅੱਜ ਥੱਕੀ ਹਾਰੀ ਦੇਖ ਲੈ, ਮੈਂ ਤਾਂ ਅੱਜ ਪਹੁੰਚੀ ਹਾਂ ਉਰੇ।
ਨਾ, ਨਾ, ਹੱਦ ਹੋ ਗਈ, ਤੂੰ ਮੈਨੂੰ ਫੋਨ ਕਰਕੇ ਦੱਸ ਦਿੰਦੀ।
ਲੈ, ਕੰਮ ਕੀ ਹੈ ਦੱਸ, ਪਤਾ ਹੀ ਹੈ ਤੁਹਾਨੂੰ।
ਕੀ ਪਤਾ ਹੈ?
ਜਿਹੜਾ ਪਹਿਲਾਂ ਕੰਮ ਕੀਤਾ ਹੋਇਆ।
ਬੈਠਾ
ਕੀ?
ਨਹੀਂ, ਤੂੰ ਲਖਵਿੰਦਰ ਮੈਨੂੰ ਗਲਤ ਸੋਚ ਰਹੀ ਹੈ।
ਕੀ?
ਦੱਸ ਭੂਆ, ਤੂੰ ਦੱਸ ਕੀ?
ਮੈਂ ਪਹਿਲਾਂ ਵੀ ਗਲਤ ਨਹੀਂ ਤੀ, ਮੈਂ ਹੁਣ ਵੀ ਗਲਤ ਨਹੀਂ।
ਦੱਸ।
ਮੈਂ ਤੈਨੂੰ ਦੱਸਦੀ ਆ, ਉਸ ਟਾਈਮ ਨਾ ਮੇਰੀ ਨੂੰਹ ਦੇ ਬੱਚਾ ਹੋਣਾ ਤਾ, ਉਹ ਡਿਲੀਵਰੀ ਉਹਦੀ ਹੋ ਗਈ ਗੇਤੀ।
ਅੱਛਾ।
ਉਹਨਾਂ ਨੇ ਮੈਨੂੰ ਬਾਹਰ ਸੱਦ ਲਿਆ। ਆ ਹੁਣ ਮੈਂ 1.5 ਸਾਲ ਬਾਅਦ ਆ ਕੇ ਦੇਖ, ਸਿੱਧੀ ਮੈਂ 2 ਦਿਨ ਆਰਾਮ ਕਰਕੇ ਪਟਵਾਰੀ ਦੇ ਗਈ। ਮੇਰੇ ਵੀ ਦਿਮਾਗ ਪਰ ਬਹੁਤ ਲਾਡੀ ਵਜ਼ਨ ਤਾ ਵੀ ਐ, ਮੈਂ ਜਦੇ ਕਾਗਜ਼ ਤੇਰੇ ਨਾਂ ਕਰਾ ਕੇ, ਆਹ ਫੜ ਲੈ ਕਾਗਜ਼ ਪੁੱਤ, ਜ਼ਮੀਨ।
ਨਹੀਂ, ਨਹੀਂ, ਉਹ ਤੇਰੇ ਕੋਲ ਰੱਖ ਤੂੰ। ਉਹ ਨਹੀਂ।
ਨਹੀਂ, ਨਹੀਂ ਪੁੱਤ।
ਜੇ ਦੇਣ ਦੀ ਭੂਆ।
ਨਹੀਂ, ਨਹੀਂ ਲਖਵਿੰਦਰ, ਦੇਖ, ਇਹ ਤੁਹਾਡੀ ਉਹ ਚੀਜ਼ ਤੀ ਪੁੱਤ।
ਉਹ ਨਹੀਂ, ਨਹੀਂ, ਬੈਠ ਭੂਆ, ਤੂੰ ਫੜ।
ਮੈਂ ਤਾਂ ਦੇਖ, ਹਾਂ।
ਉਰੇ ਆ, ਗੱਲ ਸੁਣ।
ਦੇਖ।
ਨਹੀਂ ਭੂਆ, ਤੂੰ ਬੈਠ।
ਇਹਨੂੰ ਵੇਚੋ ਵੱਟੋ, ਆਪਣੇ ਮਕਾਨ ਬਣਾਓ, ਵਧੀਆ ਰਹੋ ਪੁੱਤ, ਤੁਹਾਡੇ ਨਾਲ ਹੀ ਆ ਮੈਂ ਵੀ।
ਦੱਸੋ ਕੀ?
ਗੱਲ ਸੁਣ, ਤੇਰਾ ਦਿਮਾਗ ਖਰਾਬ ਹੈ? ਕਿਉਂ? ਕੀ ਹੋ ਗਿਆ ਤੈਨੂੰ? ਤੇਰੇ ਕੋਲ ਕੁਝ ਹੈ ਨਹੀਂ ਕਿਤੇ? ਮਰੀ ਜਾਨੀਆਂ ਗੱਲਾਂ।
ਤੇ ਉਹ ਵੀ ਤੇ ਆਪਣੀ ਹੋਈ ਹੈ ਜ਼ਮੀਨ, ਲੈ ਲਓ ਚੁੱਪ ਕਰਕੇ ਕਾਗਜ਼।
ਨਾ ਜੇ ਜ਼ਮੀਨ ਆਪਣੀ ਹੈ, ਭੂਆ ਕਿਹੜਾ ਬੇਗਾਨੀ ਹੈ, ਉਹ ਵੀ ਤਾਂ ਆਪਣੀ ਓ ਹੈ। ਉਰੇ
ਭੂਆ ਕੋਲ ਆਪਣੀ ਨਹੀਂ, ਸਹੁਰੇ ਦੀ ਹੈਗੀ, ਉਹਦਾ ਨਹੀਂ, ਸਹੁਰਾ
ਗੱਲ ਸੁਣ ਲੈ, ਜੇ ਜ਼ਮੀਨ ਆਪਣੀ ਹੈ ਨਾ, ਤਾਂ ਭੂਆ ਵੀ ਆਪਣੀ ਹੈ। ਇੰਨਾ ਦਿਮਾਗ ਨਾ ਖਰਾਬ ਕਰ। ਤੇਰੇ ਕੋਲ ਬਥੇਰਾ ਕੁਛ ਹੈ। ਗੱਲ ਸੁਣ ਲੈ, ਤੂੰ ਪਹਿਲਾਂ ਮਰੀ ਜਾਂਦੀ ਸੀ ਗੱਲਾਂ, ਦੇਖ ਲੈ, ਨਿਕਲਿਆ ਕਿ ਨਹੀਂ ਉਲਟ ਕੰਮ? ਆ ਗਈ ਵਿਚਾਰੀ ਮੋੜਨ। ਚੱਲ ਲੋੜ ਤੀ, ਫੇਰ ਕੀ ਹੁੰਦਾ? ਬੰਦਾ ਬੰਦੇ ਦੇ ਦਾਰੂ ਹੈ, ਬੰਦਾ ਹੀ ਕੰਮ ਆਉਂਦਾ ਬੰਦੇ ਦੇ।
ਉਹ ਬਸ ਕਰ, ਮੈਨੂੰ ਤਾਂ ਪਹਿਲੇ ਪਤਾ ਸੀ।
ਚੁੱਪ ਕਰਕੇ ਸੇਵਾ ਪਾਣੀ ਕਰੋ ਉਹਦੀ, ਚਾਹ ਪਾਣੀ ਪਿਲਾ, ਰੋਟੀ ਪਾਣੀ ਖਵਾ, ਚੱਲ ਤੂੰ। ਆਹੋ।
ਹਾਂ।